ਇੱਕ ਉਹ ਕੱਪੜੇ ਦਾ ਉਹ ਵੱਡਾ ਪੱਖਾ ਜਿਹਾ ਬਣਾਇਆ ਹੁੰਦਾ ਸੀ, ਜਿਵੇਂ ਇੱਕ ਬੰਦਾ ਖਿੱਚੀ ਜਾਂਦਾ ਦੰਦ, ਇੱਕ ਬੰਦਾ ਸੌ ਲੈਂਦਾ ਛੇ ਘੰਟੇ, ਦੂਜਾ ਜਾਗਦਾ ਰਹਿੰਦਾ। ਕੋਠੇ ਤੇ ਪੈਂਦੇ, ਹਨੇਰੀ ਆ ਜਾਂਦੀ ਗਰਮੀ ਨਾਲ, ਫਿਰ ਉਹ ਜਿਹੜੀ ਚਾਦਰ ਪਾਈ ਦੀ ਸੀ ਉਹਨੂੰ ਭਿਓ ਲੈਂਦੇ ਸੀ ਪਾਣੀ ਨਾਲ। ਉਹ ਹਵਾ ਜਦੋਂ ਵਿੱਚ ਦੀ ਟੱਪਦੀ ਸੀ, ਐਂ ਲੱਗਦਾ ਜਿਵੇਂ ਕੂਲਰ ਚੱਲਦਾ। ਅੱਜ ਸਾਰਿਆਂ ਦੇ ਘਰੇ ਏਸੀ ਲਾਈ ਬੈਠੇ ਆ। ਨਾਲੇ ਤੁਸੀਂ ਤਾਂ ਕੋਈ ਪਰਵਾਹ ਹੀ ਨਹੀਂ ਕੀਤੀ, ਕੁੰਡੀਆਂ ਕਾਨੀਆਂ ਵੀ ਲਾ ਲੈਂਦੇ ਸੀ ਅਕਾਲੀ ਸਰਕਾਰ ਦੇ ਦੌਰਾਨ, ਕੋਈ ਪੁੱਛਦਾ ਤਾਂ ਨਹੀਂ ਸੀ ਨਾ। ਅੱਛਾ, ਇੱਕ ਦੱਸਿਓ, ਜਿਹੜੇ ਕੁੰਡੀਆਂ ਲਾਉਂਦੇ ਕਿੰਨੇ ਹੱਥ ਖੜੇ ਕਰ ਦਿਓ ਯਾਰ। ਇਹਦਾ ਮਤਲਬ ਪੰਜ ਹਜ਼ਾਰ ਦਾ ਤਾਂ ਪੰਜ ਚਾਰ ਪੰਜ ਹਜ਼ਾਰ ਰੁਪਏ ਮਹੀਨੇ ਦਾ ਤੁਹਾਨੂੰ ਤਾਂ ਕਿਸੇ ਉਹ ਨੌਕਰੀ ਦਿੱਤੀ ਸੀ। ਮਾਤਾ ਜੀ, ਆਟਾ ਦਾਲ ਆਉਂਦਾ ਸੀ ਬਾਦਲ ਸਾਹਿਬ ਦੇ ਟਾਈਮ, ਆਟਾ ਦਾਲ ਆਉਂਦਾ ਸੀ, ਸ਼ਗਨ ਆਉਂਦੇ ਸੀ, ਪੈਨਸ਼ਨ ਆਉਂਦੇ ਸੀ। ਇੱਕ ਉਹ ਕੱਪੜੇ ਦਾ ਉਹ ਵੱਡਾ ਪੱਖਾ ਜਿਹਾ ਬਣਾਇਆ ਹੁੰਦਾ ਸੀ, ਜਿਵੇਂ ਇੱਕ ਬੰਦਾ ਖਿੱਚੀ ਜਾਂਦਾ ਦੰਦ, ਇੱਕ ਬੰਦਾ ਸੌ ਲੈਂਦਾ ਛੇ ਘੰਟੇ, ਦੂਜਾ ਜਾਗਦਾ ਰਹਿੰਦਾ। ਕੋਠੇ ਤੇ ਪੈਂਦੇ, ਹਨੇਰੀ ਆ ਜਾਂਦੀ ਗਰਮੀ ਨਾਲ, ਫਿਰ ਉਹ ਜਿਹੜੀ ਚਾਦਰ ਪਾਈ ਦੀ ਸੀ ਉਹਨੂੰ ਭਿਓ ਲੈਂਦੇ ਸੀ ਪਾਣੀ ਨਾਲ। ਉਹ ਹਵਾ ਜਦੋਂ ਵਿੱਚ ਦੀ ਟੱਪਦੀ ਸੀ, ਐਂ ਲੱਗਦਾ ਜਿਵੇਂ ਕੂਲਰ ਚੱਲਦਾ। ਅੱਜ ਸਾਰਿਆਂ ਦੇ ਘਰੇ ਏਸੀ ਲਾਈ ਬੈਠੇ ਆ। ਨਾਲੇ ਤੁਸੀਂ ਤਾਂ ਕੋਈ ਪਰਵਾਹ ਹੀ ਨਹੀਂ ਕੀਤੀ, ਕੁੰਡੀਆਂ ਕਾਨੀਆਂ ਵੀ ਲਾ ਲੈਂਦੇ ਸੀ ਅਕਾਲੀ ਸਰਕਾਰ ਦੇ ਦੌਰਾਨ, ਕੋਈ ਪੁੱਛਦਾ ਤਾਂ ਨਹੀਂ ਸੀ ਨਾ। ਅੱਛਾ, ਇੱਕ ਦੱਸਿਓ, ਜਿਹੜੇ ਕੁੰਡੀਆਂ ਲਾਉਂਦੇ ਕਿੰਨੇ ਹੱਥ ਖੜੇ ਕਰ ਦਿਓ ਯਾਰ। ਇਹਦਾ ਮਤਲਬ ਪੰਜ ਹਜ਼ਾਰ ਦਾ ਤਾਂ ਪੰਜ ਚਾਰ ਪੰਜ ਹਜ਼ਾਰ ਰੁਪਏ ਮਹੀਨੇ ਦਾ ਤੁਹਾਨੂੰ ਤਾਂ ਕਿਸੇ ਉਹ ਨੌਕਰੀ ਦਿੱਤੀ ਸੀ। ਮਾਤਾ ਜੀ, ਆਟਾ ਦਾਲ ਆਉਂਦਾ ਸੀ ਬਾਦਲ ਸਾਹਿਬ ਦੇ ਟਾਈਮ, ਆਟਾ ਦਾਲ ਆਉਂਦਾ ਸੀ, ਸ਼ਗਨ ਆਉਂਦੇ ਸੀ, ਪੈਨਸ਼ਨ ਆਉਂਦੇ ਸੀ। ਇੱਕ ਉਹ ਕੱਪੜੇ ਦਾ ਉਹ ਵੱਡਾ ਪੱਖਾ ਜਿਹਾ ਬਣਾਇਆ ਹੁੰਦਾ ਸੀ, ਜਿਵੇਂ ਇੱਕ ਬੰਦਾ ਖਿੱਚੀ ਜਾਂਦਾ ਦੰਦ, ਇੱਕ ਬੰਦਾ ਸੌ ਲੈਂਦਾ ਛੇ ਘੰਟੇ, ਦੂਜਾ ਜਾਗਦਾ ਰਹਿੰਦਾ। ਕੋਠੇ ਤੇ ਪੈਂਦੇ, ਹਨੇਰੀ ਆ ਜਾਂਦੀ ਗਰਮੀ ਨਾਲ, ਫਿਰ ਉਹ ਜਿਹੜੀ ਚਾਦਰ ਪਾਈ ਦੀ ਸੀ ਉਹਨੂੰ ਭਿਓ ਲੈਂਦੇ ਸੀ ਪਾਣੀ ਨਾਲ। ਉਹ ਹਵਾ ਜਦੋਂ ਵਿੱਚ ਦੀ ਟੱਪਦੀ ਸੀ, ਐਂ ਲੱਗਦਾ ਜਿਵੇਂ ਕੂਲਰ ਚੱਲਦਾ। ਅੱਜ ਸਾਰਿਆਂ ਦੇ ਘਰੇ ਏਸੀ ਲਾਈ ਬੈਠੇ ਆ। ਨਾਲੇ ਤੁਸੀਂ ਤਾਂ ਕੋਈ ਪਰਵਾਹ ਹੀ ਨਹੀਂ ਕੀਤੀ, ਕੁੰਡੀਆਂ ਕਾਨੀਆਂ ਵੀ ਲਾ ਲੈਂਦੇ ਸੀ ਅਕਾਲੀ ਸਰਕਾਰ ਦੇ ਦੌਰਾਨ, ਕੋਈ ਪੁੱਛਦਾ ਤਾਂ ਨਹੀਂ ਸੀ ਨਾ। ਅੱਛਾ, ਇੱਕ ਦੱਸਿਓ, ਜਿਹੜੇ ਕੁੰਡੀਆਂ ਲਾਉਂਦੇ ਕਿੰਨੇ ਹੱਥ ਖੜੇ ਕਰ ਦਿਓ ਯਾਰ। ਇਹਦਾ ਮਤਲਬ ਪੰਜ ਹਜ਼ਾਰ ਦਾ ਤਾਂ ਪੰਜ ਚਾਰ ਪੰਜ ਹਜ਼ਾਰ ਰੁਪਏ ਮਹੀਨੇ ਦਾ ਤੁਹਾਨੂੰ ਤਾਂ ਕਿਸੇ ਉਹ ਨੌਕਰੀ ਦਿੱਤੀ ਸੀ। ਮਾਤਾ ਜੀ, ਆਟਾ ਦਾਲ ਆਉਂਦਾ ਸੀ ਬਾਦਲ ਸਾਹਿਬ ਦੇ ਟਾਈਮ, ਆਟਾ ਦਾਲ ਆਉਂਦਾ ਸੀ, ਸ਼ਗਨ ਆਉਂਦੇ ਸੀ, ਪੈਨਸ਼ਨ ਆਉਂਦੇ ਸੀ।